ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ chandumajra ਹਿੰਦੀ ਬੋਲਣ ਲੱਗ ਜਾਂਦਾ। ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਹੁਣ ਕੀ ਕਰੀਏ। ਹਾਂ ਮੈਡਮ ਜੀ ਅਬ ਸਾਂਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਤੇ ਤੁਸੀਂ ਐਂ ਕਰਿਓ, ਸ਼ਰਤ ਲਾ ਲਓ, ਸੁਖਬੀਰ ਨੂੰ ਪੁੱਛ ਲਿਓ ਚੌਸਰ ਕੀ ਹੁੰਦੀ ਹੈ। ਹਾਲਾਂਕਿ ਬੱਸਾਂ ਦਾ ਮਾਲਕ ਹੈ ਉਹ, ਚੌਸਰ ਉਹਨੂੰ ਪਤਾ ਹੀ ਨਹੀਂ ਚੌਸਰ ਕੀ ਹੁੰਦੀ ਹੈ। ਚੌਧਰ ਤਾਂ ਪਤਾ ਹੋਊਗਾ ਉਹਨੂੰ, ਚੌਸਰ ਨਹੀਂ ਪਤਾ ਉਹਨੂੰ। ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ ਹੈ। ਕਹਿੰਦੇ ਸੁਖਬੀਰ ਬਾਦਲ ਨੇ 10 ਕੱਢਤੇ। ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ 10 ਲੀਡਰ ਕੱਢਤੇ। ਬੱਸਾਂ ਦਾ ਹੁਣ ਜਿਹੜਾ ਦੱਸਦੇ ਸੀ, ਮੈਂ ਵੀ ਸਿੱਧੂ ਬੱਸ ਤੇ ਬਹਿ ਕੇ ਆਉਂਦਾ ਹੁੰਦਾ ਸੀ ਪਿੰਡੋਂ, ਟੂਲ ਤੇ, ਚਲੋ ਵੀ ਪੜ੍ਹਨ ਵਾਲੇ ਤਾਂ ਹਾਂ, ਆਪਾਂ ਨੂੰ ਕਿਤੇ ਅੰਦਰ ਸੀਟਾਂ ਸੂਟਾਂ ਤੇ ਨਹੀਂ ਸਾਨੂੰ, ਚਲੋ ਵੀ ਚੱਲ ਤਾਂ ਛੱਤ ਤੇ ਹੋ ਜਾਓ। ਤਾਂ ਉਹ ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ। ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ, ਯਾਦ ਕਰੋ ਤੁਸੀਂ, ਜਦੋਂ ਹਾਰਨ ਵੱਜਦਾ ਸੀ ਉਦੋਂ ਚਾਹ ਧਰਦੇ ਹੁੰਦੇ ਸੀ ਵੀ ਤਿੰਨ ਵਾਲੀ ਚਾਹ ਧਰ ਲਓ ਭਾਈ ਬੱਸ ਆ ਗਈ। ਉਹ ਬੱਸਾਂ ਹੀ ਕਿੱਧਰ ਗਈਆਂ, ਪਤਾ ਨਹੀਂ ਕਿੱਧਰ ਗਈਆਂ, ਰੂਟ ਹੀ ਖਤਮ ਕਰਤੇ। ਉਹ ਰੂਟ ਰਿਵਾਈਵ ਕਰਾਂਗੇ, ਨੌਜਵਾਨ ਮੁੰਡਿਆਂ ਨੂੰ ਬੱਸਾਂ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ। 3000 ਤੋਂ ਵੱਧ ਰੂਟ ਜਿਹੜਾ ਐਂ ਪਿਆ, ਅਸੀਂ ਸਾਰਾ ਉਹਦਾ ਮੰਗਾ ਲਿਆ ਡਾਟਾ। 3000 ਤੋਂ ਵੱਧ ਬੱਸਾਂ, ਯਾਨੀ ਕਿ ਜੇ 2-3 ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, 10,000 ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ ਚ ਬੱਸ ਤੁਹਾਡੀ ਹੋ ਗਈ, ਜਦੋਂ ਮੁੜ ਗਿਆ। ਤੇ 30-30 40-40 ਕਿਲੋਮੀਟਰ ਦੀ ਬਣਾਵਾਂਗੇ, ਇੱਕ ਚੌਸਰ ਬਣ ਜੇ ਚੌਸਰ। ਹੁਣ ਸੁਨਾਮ ਆਉਣਾ, ਸ਼ਹਿਰ ਚ ਆਉਣਾ ਤਾਂ 4 ਗੇੜੇ ਲੱਗਣ, ਇੱਕ ਸਵੇਰੇ 7-8 ਵਜੇ ਸ਼ਹਿਰ ਚ ਲੈ ਕੇ ਆਏ, ਇੱਕ 11 ਵਜੇ ਚਲੀ ਗਈ ਵਾਪਸ, ਫਿਰ ਉਧਰੋਂ 2-3 ਵਜੇ ਫੇਰ ਆਈ, ਫਿਰ ਸ਼ਾਮ ਨੂੰ 6 ਵਜੇ ਫੇਰ ਆਈ। ਚੌਸਰ ਕਹਿੰਦੇ ਨੂੰ ਆਪਾਂ, ਚੌਸਰ। ਚੌਸਰ ਦੇ ਦੋ ਤੇ ਪਿੰਡਾਂ 'ਚ ਜਿਹੜੇ ਆਮ ਲੋਕ ਨੇ, ਕਦੇ ਕਿਸੇ ਟਰੈਕਟਰ ਦੇ ਡਾਲੇ ਤੇ ਚੜ੍ਹ ਕੇ ਲੰਮਕ ਕੇ ਜਾਂਦੇ ਆ, ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਆ, ਕਦੇ ਕਿਸੇ ਦੀਆਂ। ਇਹ ਆਪਾਂ ਕਿਉਂ ਨਹੀਂ ਕੰਮ ਕਰਦੇ ਵੀ ਬੱਸਾਂ ਜਾਣ ਪਿੰਡਾਂ ਨੂੰ, ਜਾਣਗੀਆਂ।
ਤੇ ਤੁਸੀਂ ਐਂ ਕਰਿਓ, ਸ਼ਰਤ ਲਾ ਲਓ, ਸੁਖਬੀਰ ਨੂੰ ਪੁੱਛ ਲਿਓ ਚੌਸਰ ਕੀ ਹੁੰਦੀ ਹੈ। ਹਾਲਾਂਕਿ ਬੱਸਾਂ ਦਾ ਮਾਲਕ ਹੈ ਉਹ। ਚੌਸਰ ਉਹਨੂੰ ਪਤਾ ਹੀ ਨਹੀਂ ਚੌਸਰ ਕੀ ਹੁੰਦੀ ਹੈ। ਚੌਧਰ ਤਾਂ ਪਤਾ ਹੋਊਗਾ ਉਹਨੂੰ, ਚੌਸਰ ਨਹੀਂ ਪਤਾ ਉਹਨੂੰ। ਚੌਧਰ ਕੀ ਹੁੰਦੀ ਹੈ ਤਾਂ ਪਤਾ ਹੋਊਗਾ ਉਹਨੂੰ। ਸੋ ਇਸ ਕਰਕੇ ਉਹ ਬੰਦੇ ਜਿਨ੍ਹਾਂ ਦਾ ਕੋਈ ਰਿਲੇਸ਼ਨ ਹੀ ਨਹੀਂ, ਕੋਈ ਆਮ ਲੋਕਾਂ ਨਾਲ ਲੈਣਾ ਦੇਣਾ ਨਹੀਂ, ਉਹਨਾਂ ਨੂੰ ਆਪਾਂ ਕਿਉਂ ਆਪਾਂ ਕੁਰਸੀਆਂ ਤੇ ਬਿਠਾ ਕੇ, ਉਹ ਚਲੋ ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ। ਕਹਿੰਦੇ ਸੁਖਬੀਰ ਬਾਦਲ ਨੇ 10 ਕੱਢਤੇ। ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ 10 ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? 10 ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ, ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ, ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ, ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ, ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ, ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਹਾਂ, ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ। 1.75 ਲੱਖ ਤੇ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ। ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ chandumajra ਹਿੰਦੀ ਬੋਲਣ ਲੱਗ ਜਾਂਦਾ, ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ। ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਹੁਣ ਕੀ ਕਰੀਏ। हाँ मैडम जी अब सांप लांघ गया है, ली कूट रहे हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ तो नहीं है, है ना। ਮੈਡਮ ਜੀ ਜੋ ਸੁਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ ਐਸਾ ਨਹੀਂ ਹੋਤਾ ਹੈ, हाँ, ਕੁੱਤੀ ਔਰ ਚੋਰ ਰਲ ਚੁੱਕੇ हैं ਔਰ ये तो ਪੰਗਾ ਹੋ ਗਿਆ ਹੈ ਪੰਜਾਬ। ਉਹ ਕਹਿੰਦੀ ਕਿਆ ਹੋ ਗਿਆ ਮੈਨੂੰ ਬਤਾ ਦਿਓ, ਹੈ ਨਾ। ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋਂ ਕੁਛ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹੈ ਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ? ਪੰਜਾਬੀ 'ਚ ਬੋਲ ਲਓ, ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ ਹੈ, ਬੋਲੋ ਪੰਜਾਬੀ 'ਚ। ਮੀਤ ਪੰਜਾਬੀ 'ਚ ਹੀ ਬੋਲਿਆ ਹੁਣ, ਸਾਰੇ। ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂ ਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਉਹ ਵੀ ਹਿੰਦੀ ਤੈਨੂੰ ਨਹੀਂ ਆਉਂਦੀ, ਨਾ ਬੋਲ ਯਾਰ। ਉਹ ਹਿੰਦੀ ਚ ਪੈ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ? ਸੋ ਇਸ ਕਰਕੇ ਵੀਰੋ, ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ? ਆਰਟੀਫੀਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ। ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ, ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ, ਆਪਾਂ ਪਿੱਛੇ ਰਹਿ ਜਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਸੋ ਇਹ ਆਪਣੀਆਂ, ਕਿਉਂਕਿ ਆਪਾਂ ਪੰਜਾਬੀ, ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਣਾ ਹੈ ਵੈਣ ਵੀ ਪੰਜਾਬੀ 'ਚ ਪੈਣਗੇ। ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਹੈ, ਫਿਰ ਹੋਰ ਕਾਹਦੇ ਵਾਸਤੇ ਪੰਗਾ ਲੈਣਾ ਹੈ? ਹਾਂ, ਜਿੱਥੇ ਜ਼ਰੂਰਤ ਹੈ, ਕੋਈ ਨੈਸ਼ਨਲ ਲੈਵਲ ਦਾ ਮੁੱਦਾ ਹੈ, ਉੱਥੇ ਬੋਲ ਲਓ, ਉੱਥੇ ਹਿੰਦੀ ਬੋਲ ਲਓ, ਚਲੋ, ਹੈਨਾ, ਪਰ ਆਪਣੀ ਭਾਸ਼ਾ ਨੂੰ ਜ਼ਰੂਰ ਪਿਆਰ ਕਰੀਏ। ਸੋ ਇਸ ਕਰਕੇ ਅੱਜ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਮੈਂ ਸ਼ਹੀਦ ਊਧਮ ਸਿੰਘ ਜੀ ਨੂੰ, ਤੇ ਨਾਲ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਰਵਾਂਗੇ ਔਰ ਮੈਂ ਖੁਸ਼ੀਆਂ ਖੇੜਿਆਂ ਦੀ ਉਮੀਦ ਕਰਦਾ। ਪੰਜਾਬ ਵਸਦਾ ਰਵੇ, ਤੁਸੀਂ ਆਬਾਦ ਰਹੋ, ਜ਼ਿੰਦਾਬਾਦ ਰਹੋ।